ਇਸ ਭੈਣ ਦਾ ਨਾਂ ਕਸ਼ਮੀਰ ਕੌਰ ਹੈ। ਇਹ ਦੈਨੋਵਾਲ ਦੇ ਰਹਿਣ ਵਾਲੇ ਹਨ। ਇਸ ਭੈਣ ਦੀ ਗਵਾਹੀ ਇਹ ਹੈ ਕਿ ਇਹ ਭੈਣ ਪਹਿਲਾਂ ਕਿਰਾਏ ਤੇ ਰਹਿੰਦੇ ਸੀ, ਫਿਰ ਪਰਮੇਸ਼ਵਰ ਨੇ ਇਹਨਾਂ ਨੂੰ ਜਗ੍ਹਾ ਦੇ ਨਾਲ ਬਲੈਸ ਕੀਤਾ ਅਤੇ ਜਗ੍ਹਾ ਲੈਣ ਤੋਂ ਬਾਅਦ ਇਹਨਾਂ ਦੇ ਮਕਾਨ ਵੀ ਬਣ ਗਏ। ਪਰ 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 ਜਿਸ ਜਗ੍ਹਾ ਵਿੱਚ ਇਹਨਾਂ ਨੇ ਮਕਾਨ ਬਣਾਏ ਸੀ, ਉਸ ਜਗ੍ਹਾ ਤੇ ਉਹ ਭਰਾ ਜਿਨ੍ਹਾਂ ਨੇ ਇਹਨਾਂ ਨੂੰ ਜਗ੍ਹਾ ਦਿੱਤੀ ਸੀ, ਕਬਜ਼ਾ ਕਰਨਾ ਚਾਹੁੰਦੇ ਸੀ। ਉਹ ਭਰਾ ਇਹਨਾਂ ਦੇ ਮਕਾਨਾਂ ਤੇ ਲੋਨ ਲੈ ਰਹੇ ਸੀ, ਕਿਉਂਕਿ ਇਹਨਾਂ ਨੇ ਅੱਧੇ ਪੈਸੇ ਦੇਣ ਨੂੰ ਰਹਿੰਦੇ ਸੀ। ਫਿਰ ਇਹ ਭੈਣ ਪਰੇਸ਼ਾਨ ਰਹਿ- ਰਹਿਣ ਲੱਗ ਪਏ, ਚਿੰਤਾ ਦੇ ਵਿੱਚ ਪੈ ਗਏ। ਇਹਨਾਂ ਨੇ ਬਹੁਤ ਥਾਵਾਂ ਤੇ ਕੋਸ਼ਿਸ਼ ਕੀਤੀ, ਪਰ ਕੁਝ ਨਾ ਹੋਇਆ। ਫਿਰ ਜਦੋਂ ਇਹਨਾਂ ਨੇ ਪਾਸਟਰ ਜੀ ਨੂੰ ਆਪਣੇ ਘਰ ਬੁਲਾਇਆ ਅਤੇ ਉਹ ਸਾਰੀ ਪ੍ਰੋਬਲਮ ਨੂੰ ਦੱਸ ਕੇ ਪ੍ਰਾਰਥਨਾ ਕਰਾਈ, ਉਹ ਸਾਮਰਥੀ ਪ੍ਰਾਰਥਨਾ ਨੂੰ ਗ੍ਰਹਿਣ ਕਰਨ ਤੋਂ ਬਾਅਦ ਪਰਮੇਸ਼ਰ ਨੇ ਇਸ ਭੈਣ ਦੇ ਜੀਵਨ ਵਿੱਚ ਅਦਭੁਤ ਕੰਮ ਕੀਤਾ। ਫਿਰ ਹਫ- ਫਿਰ ਹਫਤੇ ਬਾਅਦ ਬਾਈ ਬਾਰਾਂ ਤੇਈ ਇਹਨਾਂ ਦਾ ਇੰਤਜ਼ਾਮ ਹੋ ਗਿਆ, ਇਹਨਾਂ ਦੇ ਜਗ੍ਹਾ ਦਾ ਵੀ ਇੰਤਜ਼ਾਮ ਹੋਇਆ ਔਰ ਜੋ ਵੀ ਇਹਨਾਂ ਦੇ ਪੈਸੇ ਸੀ ਸਿਰ ਤੇ ਉੱਤੇ ਉਧਾਰ, ਉਹ ਵੀ ਉਸ ਦਾ ਵੀ ਪਰਮੇਸ਼ਰ ਨੇ ਇੰਤਜ਼ਾਮ ਕੀਤਾ ਔਰ ਪਰਮੇਸ਼ਰ ਨੇ ਅੰਦਰ ਇਹਨਾਂ ਦੀ ਰਜਿਸਟਰੀ ਦਾ ਵੀ ਇੰਤਜ਼ਾਮ ਕੀਤਾ। ਔਰ ਪ- ਇਹ ਭੈਣ ਪਰਮੇਸ਼ਰ ਦੇ ਪਰਮੇਸ਼ਰ ਦਾ ਧੰਨਵਾਦ ਕਰਦੇ ਇਸ ਗਵਾਹੀ ਲਈ ਔਰ ਪਰਮੇਸ਼ਰ ਦੀ ਦਾਸੀ ਦਾ ਵੀ thanks ਕਰਦੇ ਆ। ਹਾਲੇਲੂਇਆ। ਆਪਾਂ ਇਸ ਭੈਣ ਦੇ ਮੂੰਹ ਦੇ ਵਿੱਚੋਂ ਕੁਝ ਗਵਾਹੀ ਨੂੰ ਸੁਣਾਂਗੇ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਪਾਸਟਰ ਜੀ ਉਹਨਾਂ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਇਹ ਆ, ਮੈਂ ਜਗ੍ਹਾ ਲਈ ਸੀਗੀ, ਉਹ ਮੇਰਾ ਭਰਾ ਹੀ ਬਣਿਆ ਸੀਗਾ, ਤਾਂ ਮੈਂ ਉੱਥੋਂ ਅੱਧੇ ਪੈਸੇ ਦੇ ਦਿੱਤੇ ਸੀਗੇ। ਤਾਂ ਉਹ ਕਹਿੰਦਾ, ਭੈਣ ਕੋਈ ਗੱਲ ਨਹੀਂ, ਤੁਸੀਂ ਮਕਾਨ ਬਣਾ ਲਓ, ਵੀ ਕੋਈ ਨਹੀਂ, ਤੂੰ ਮੈਂ ਵੱਡੀ ਭੈਣ ਵਾਂ, ਵੀ ਮੈਨੂੰ ਮਕਾਨ ਚਾਹੀਦਾ ਸੀ, ਮੈਂ ਵੀ ਜਿਹੜੇ ਤੁਸੀਂ ਪੈਸੇ ਦਿੱਤੇ ਆ ਮੈਂ ਉਹਦੇ ਲਈ ਮਕਾਨ ਲੈ ਲਿਆ ਆਪਣੇ ਲਈ, ਵੀ ਮੈਨੂੰ ਹੁਣ ਹਜੇ ਲੋੜ ਨਹੀਂ ਹੈਗੀ, ਵੀ ਤੁਸੀਂ ਠਹਿਰ ਕੇ ਰਜਿਸਟਰੀ ਕਰਾ ਲਿਓ। ਮੈਂ ਕਿਹਾ ਚਲੋ ਠੀਕ ਆ ਭਾਜੀ। ਮੈਂ ਮਕਾਨ ਬਣਾ ਲਿਆ ਮਕਾਨ ਬਣਾ ਲਿਆ। ਜਦੋਂ ਮਕਾਨ ਬਣ ਗਿਆ ਤਾਂ ਉਹਨੇ ਜਦੋਂ ਆਇਆ ਤਾਂ ਉਹ ਬੈਂਕ ਵਾਲਿਆਂ ਨੂੰ ਲੈ ਕੇ ਆ ਗਿਆ, ਲੋਨ ਲੈਣ ਲੱਗਾ ਸੀ ਮੇਰੀ ਜਗ੍ਹਾ ਤੇ, ਯਾਨੀ ਕਿ ਉਹਦੀ ਨੀਤ ਬਦਲ ਗਈ ਮਕਾਨ ਦੇਖ ਕੇ। ਤਾਂ ਮੈਨੂੰ ਇੰਨੀ ਟੈਨਸ਼ਨ ਹੋ ਗਈ ਨਾ, ਮੈਨੂੰ ਕੁਛ ਨਹੀਂ ਪਤਾ ਲੱਗਦਾ ਸੀ, ਮੈਂ ਮੈਨੂੰ ਆਪਣੇ ਆਪ ਨੂੰ ਨਹੀਂ ਸੀ ਕੁਛ ਪਤਾ ਲੱਗਦਾ ਹੈਗਾ। ਮੇਰੀ ਸਰੀਰ ਤੇ ਇੰਨਾ ਭਾਰ ਪੈਣ ਲੱਗ ਗਿਆ ਸੀ ਨਾ, ਮੈਂ ਉੱਠ ਕੇ ਬਹਿ ਨਹੀਂ ਸਕਦੀ ਸੀ। ਫਿਰ ਮੈਂ ਪਾਸਟਰ ਜੀ ਹੁਣਾਂ ਨੂੰ ਫੋਨ ਕਰਕੇ ਇਹਨਾਂ ਨੂੰ ਆਪਣੀ ਦੱਸੀ ਵੀ ਇੱਦਾਂ ਦਾ ਕਰਕੇ। ਸਾਡੇ ਘਰ ਆਏ ਵੀ ਪਾਸਟਰ ਜੀ ਹੁਣੀ ਸੰਡੇ ਵਾਲੇ ਦਿਨ ਸ਼ਾਮ ਨੂੰ। ਤਾਂ ਪੰਜ ਦਿਨ ਦੇ ਵਿੱਚ ਪ੍ਰਭੂ ਨੇ ਮੇਰਾ ਇੰਨਾ ਵਧੀਆ ਇੰਤਜ਼ਾਮ ਕੀਤਾ, ਮੈਂ ਪ੍ਰਭੂ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ। ਤੇ ਪਾਸਟਰ ਜੀ ਹੁਣਾਂ ਦਾ ਵੀ ਦਿਲ ਤੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੀ ਪ੍ਰਾਰਥਨਾ ਜਿਹੜੀ ਮੇਰੇ ਲਈ ਪ੍ਰਾਰਥਨਾ ਕੀਤੀ, ਤਾਂ ਮੇਰਾ ਰਜਿਸਟਰੀ ਵੀ ਹੋ ਗਈ, ਦੋ ਘੰਟਿਆਂ ਦੇ ਵਿੱਚ ਪੈਸਿਆਂ ਦਾ ਵੀ ਇੰਤਜ਼ਾਮ ਹੋ ਗਿਆ। ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਜੈ ਮਸੀਹ।
ਜੈ
ਪਾਸਟਰ ਜੀ ਉਹਨਾਂ ਨੂੰ ਜੈ ਮਸੀਹ।
ਜੈ, ਧੰਨਵਾਦ।